Sukhbir Badal ਨੇ ਬੀਬੀ ਜਗੀਰ ਕੌਰ ਨੂੰ ਹਲਕਾ ਖਡੂਰ ਸਾਹਿਬ ਤੋਂ ਐਲਾਨਿਆ ਉਮੀਦਵਾਰ। ਆਉਣ ਵਾਲੀਆਂ ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਅੱਜ ਆਪਣੇ ਪਹਿਲੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। Tarntaran 'ਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਹੋਈ ਬੈਠਕ 'ਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬੀਬੀ ਜਗੀਰ ਕੌਰ ਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਹੈ। ਇਸ ਮੌਕੇ ਉਹਨਾਂ ਕਿਹਾ ਕਿ ਜੇਕਰ ਰਣਜੀਤ ਸਿੰਘ ਬ੍ਰਹਮਪੁਰਾ ਵਿੱਚ ਹਿੰਮਤ ਹੈ ਤਾਂ ਉਹ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਚੋਣ ਲੜਨ।
ਅੱਜ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆਏ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਪਹਿਲੀ ਪਹਿਲਾ ਕੈਂਡੀਡੇਟ ਸਾਡਾ ਬੀਬੀ ਜਗੀਰ ਕੌਰ ਜੀ ਅਸੀਂ ਐਲਾਨ ਦਿੱਤਾ ਹੈ। ਮੈਨੂੰ ਪੂਰੀ ਆਸ ਹੈ ਕਿ ਇਹਦਾ ਹਿਸਟੋਰਿਕ ਰਿਜ਼ਲਟ ਆਊਗਾ, ਕਾਂਗਰਸ ਦਾ ਸਫਾਇਆ ਹੋ ਜਾਣਾ।
ਪ੍ਰਬੰਧਕਾਂ ਨੂੰ ਬੇਨਤੀ ਆ ਕਿ ਬਾਹਰ ਸਟਾਲਾਂ ਦੇ ਵਿੱਚ ਵੀ ਜਿਹੜਾ ਵਾ ਪ੍ਰਸ਼ਾਦਾ ਲਾ ਦਿੱਤਾ ਜਾਵੇ, ਆ ਵੀ ਪੰਡਾਲਾਂ ਦੇ ਵਿੱਚ ਵੀ ਜਿਹੜਾ ਲੰਗਰ ਦਾ ਪ੍ਰਬੰਧ ਕਰ ਦਿੱਤਾ ਜਾਵੇ।
ਉਹ ਅਸੀਂ ਬਹਿ ਕੇ ਵਿਚਾਰ ਕਰਾਂਗੇ। ਕਾਂਗਰਸੀਆਂ ਦਾ ਜ਼ਿਆਦਾ ਪਿਆਰ ਬਾਰਡਰ ਦੇ ਪਰਲੇ ਪਾਸੇ ਪਾਕਿਸਤਾਨ ਨਾਲ ਲੱਗਦਾ ਹੈ।
ਧੰਨਵਾਦ।
ਯਾਰ ਮੈਂ ਕਹਿੰਦਾ ਬ੍ਰਹਮਪੁਰਾ ਸਾਹਿਬ ਦੀ ਜ਼ਮਾਨਤ ਜ਼ਬਤ ਹੋ ਗਈ। ਜੇ ਹਿੰਮਤ ਹੈ, ਮਾਝੇ ਦੇ ਜਰਨੈਲ ਕਹਿੰਦੇ ਆਪਣੇ ਆਪ ਨੂੰ, ਆਪ ਕਿਉਂ ਨਹੀਂ ਖੜੇ ਹੁੰਦੇ ਖਡੂਰ ਸਾਹਿਬ ਤੋਂ? ਉਹ ਆਪ ਇੱਥੋਂ ਮੈਂਬਰ ਪਾਰਲੀਮੈਂਟ ਲਏ ਹੈ, ਦੂਜੇ ਦਾ ਸਹਾਰਾ ਖੁ ਲੈਂਦੇ ਆ, ਆਪ ਲੜਨਾ ਚਾਹੀਦਾ ਸੀ ਉਹਨਾਂ ਨੂੰ। ਸਾਰਾ ਹੀ ਸਾਰਾ ਕਾਂਗਰਸ ਨੇ, ਕੈਪਟਨ ਨੇ, ਅੱਜ ਹੋ ਕੀ ਰਿਹਾ ਕਿ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਪੁਲਿਸ ਦਾ ਕੋਈ ਕੰਟਰੋਲ ਨਹੀਂ, ਸੀਐਮ ਦਾ ਕੋਈ ਐਡਮਿਨਿਸਟ੍ਰੇਸ਼ਨ ਦਾ ਕੰਟਰੋਲ ਨਹੀਂ। ਜਿਹੜਾ ਸੀਐਮ ਮਿਲਦਾ ਹੀ ਨਹੀਂ, ਆਉਂਦਾ ਹੀ ਨਹੀਂ, ਉਹਨੂੰ ਫਿਕਰ ਹੀ ਨਹੀਂ, ਪਰਵਾਹ ਹੀ ਨਹੀਂ ਇੱਥੇ ਹੋ ਕੀ ਰਿਹਾ, ਨਸ਼ਾ ਆ ਰਿਹਾ ਨਹੀਂ ਆ ਰਿਹਾ, ਮੁੱਖ ਮੰਤਰੀ ਨੂੰ ਕੋਈ ਫਿਕਰ ਨਹੀਂ, ਆਪ ਐਸ਼ ਕਰਦਾ ਲੰਗਰ ਤਿਆਰ ਆ ਕਰ ਰਿਹਾ। ਸਾਡੇ ਇਕਨੋਮਿਕ ਏਜੰਡਾ ਬੜੀ ਮੁਸ਼ਕਲ ਨਾਲ ਅਸੀਂ ਪੰਜਾਬ ਨੂੰ ਲੀਹ ਤੇ ਲੈ ਕੇ ਆਏ ਸੀ, ਬੜੀ ਸਪੀਡ ਨਾਲ ਡਿਵੈਲਪਮੈਂਟ ਸ਼ੁਰੂ ਕੀਤੀ ਸੀ, ਇਹਨੇ ਰੋਕ ਦਿੱਤੀ ਹੈ। ਜਿਹੜੇ ਗਰੀਬ ਕਿਸਾਨ ਮਜ਼ਦੂਰ ਜਿਨ੍ਹਾਂ ਨੂੰ ਸਹੂਲਤਾਂ ਦਿੱਤੀਆਂ ਨੇ, ਬੰਦ ਕਰ ਦਿੱਤੀਆਂ। ਸੋ ਸੁੱਤੇ ਹੋਏ ਕੈਪਟਨ ਨੂੰ ਜਗਾਉਣ ਨਾ ਬਹੁਤ ਜ਼ਰੂਰੀ ਹੈ, ਤਾਂ ਜਾਗੂਗਾ ਜੇ ਇਹਨੂੰ ਹਰਾਵਾਂਗੇ।
ਬਾਦਲ ਸਾਹਿਬ ਦਾ ਮੇਰੇ ਪ੍ਰਤੀ ਵਿਸ਼ਵਾਸ ਸੀ, ਜੇ ਮੇਰੀ ਪਾਰਟੀ ਦੇ ਲੀਡਰਾਂ ਦਾ ਮੇਰੇ ਪ੍ਰਤੀ ਵਿਸ਼ਵਾਸ ਸੀ, ਤੇ ਮੈਂ ਧੰਨਵਾਦ ਕਰਦੀ ਹਾਂ Tarntaran ਸਾਹਿਬ ਦੇ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਆਪ ਆਵਾਜ਼ ਦੇ ਕੇ ਬਾਦਲ ਸਾਹਿਬ ਦੇ ਕੋਲੋਂ ਐਲਾਨ ਕਰਾਇਆ ਔਰ ਪ੍ਰਵਾਨਗੀ ਦਿੱਤੀ ਤੇ ਮੈਨੂੰ ਇਸ ਸੇਵਾ ਦਾ ਮੌਕਾ ਦਿੱਤਾ। ਮੈਂ ਸਾਰੀ ਜ਼ਿੰਦਗੀ ਕਰਜ਼ਾਈ ਰਹਾਂਗੀ ਔਰ ਇੱਕ ਇੱਕ ਬਸ਼ਰ ਦੀ ਸੇਵਾ ਕਰਕੇ ਮੈਂ ਆਪਣਾ ਕਰਜ਼ਾ ਉਤਾਰਾਂ। ਜਿਨ੍ਹਾਂ ਨੇ ਬੇਅਦਬੀ ਕਰਾਈ ਕੀਤੀ, ਉਹਨਾਂ ਨੂੰ ਲੋਕੀ ਸਭ ਜਾਣਦੇ ਆ।
ਬਾਦਲ ਸਾਹਿਬ ਤੇ ਜਿੰਨੇ ਵੀ ਮੁਲਾਜ਼ਮ ਵੀਰ ਆ, ਉਹਨਾਂ ਨੂੰ ਬੇਨਤੀ ਆ ਵੀ ਲੰਗਰ ਤਿਆਰ ਆ, ਸਾਰੇ ਮੁਲਾਜ਼ਮ ਵੀਰ ਜਿਹੜੇ ਆ ਲੰਗਰ ਛਕ ਕੇ ਜਾਣ।
ਗੁਰੂ ਸਾਹਿਬ ਆਪਣੇ ਆਪ ਇਸ ਦਾ ਬਦਲਾ ਉਹਨਾਂ ਲੋਕਾਂ ਤੋਂ ਲੈਣਗੇ ਜਿਨ੍ਹਾਂ ਲੋਕਾਂ ਨੇ ਕਰਾਈ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਥ ਦੇ ਸੇਵਾਦਾਰ ਰਹੇ, ਗ੍ਰੰਥ ਦੇ ਸੇਵਾਦਾਰ ਰਹੇ, ਗੁਰੂ ਗ੍ਰੰਥ ਦੇ ਪ੍ਰਚਾਰਕ ਰਹੇ, ਗੁਰਮਤਿ ਸਿਧਾਂਤਾਂ ਦੀ ਪਾਲਣਾ ਕਰਦੇ ਰਹੇ। ਇਸ ਕਰਕੇ ਲੋਕਾਂ ਨੂੰ ਸਭ ਪਤਾ।
ਗੁਰਭੇਜ ਸਿੰਘ ਸਾਡੇ।